ਨਿਮਰਤ ਜੀ, ਤੁਹਾਡੇ ਤੋਂ ਇੱਕ ਗੱਲ ਕਰਨਾ ਚਾਹੁੰਦਾ ਹਾਂ, ਸਵਾਲ ਨਹੀਂ ਆ ਕੋਈ ਇਹ। ਤੇ ਜਦੋਂ ਨਿੱਕਾ ਜੈਲਦਾਰ ਰਿਲੀਜ਼ ਹੋਈ ਸੀ ਨਾ, ਉਦੋਂ ਨਿਰਮਲ ਰਿਸ਼ੀ ਜੀ ਆਲਵੇਜ਼ ਸਾਡਾ ਦਿਲ ਜਿੱਤਦੇ ਆ, ਬਟ ਉਸ ਦੇ ਵਿੱਚ ਕਿਉਂਕਿ ਉਹ ਦਾਦੀ ਜੀ ਦੀ ਫਿਲਮ ਸੀ, ਜਿਵੇਂ ਸੌਂਕਣ ਤੇ ਸੌਂਕਣ ਦੀ ਫਿਲਮ ਆ, ਤੇ ਅਸੀਂ ਸਾਰਿਆਂ ਨੇ ਕਿਹਾ ਸੀ ਵੀ ਯਾਰ ਇਹ ਕਮਾਲ ਹੋ ਗਈ, ਇਹ ਤੋਂ ਘੈਂਟ ਕੁਝ ਨਹੀਂ ਹੋ ਸਕਦਾ, ਹਨਾ। ਤੇ ਮੈਨੂੰ ਲੱਗਦਾ ਕਿ ਹੁਣ ਸੌਂਕਣ ਸੌਂਕਣੇ 1 ਔਰ 2 ਦੇ ਵਿੱਚ ਤੁਹਾਡੀ ਪਰਫਾਰਮੈਂਸ ਦੇਖ ਕੇ ਮੈਨੂੰ ਇੱਦਾਂ ਲੱਗ ਰਿਹਾ ਕਿ ਨਿੱਕਾ ਜੈਲਦਾਰ ਪਾਰਟ 12 ਦੇ ਵਿੱਚ ਹੋ ਸਕਦਾ ਕਿ ਤੁਸੀਂ ਬੀਬੀ ਜੀ ਦਾ ਕਿਰਦਾਰ ਨਿਭਾ ਲਵੋ। ਹੋ ਸਕਦਾ ਤੁਹਾਡੇ ਕੋਲ ਆਫਰ ਹੋਵੇ, ਤੇ ਜੇ ਤੁਹਾਡੇ ਕੋਲ ਆਊਗਾ ਕਰੋਗੇ ਤੁਸੀਂ?
ਮੈਂ ਹੋਊਂਗਾ ਹੀਰੋ 12 ਚ ਵੀ।
ਭਾਈ ਤੁਸੀਂ ਦਾਦਾ ਜੀ ਹੋਵੋਗੇ ਜੀ ਉਸ 'ਚ।
ਨਾ ਨਾ, ਮੈਂ ਹੀਰੋ ਹੀ ਰਹਿਣਾ, ਇਹ ਬੀਬੀ ਹੋਊ।
ਨਹੀਂ, ਦਾਦਾ ਹੀਰੋ ਹੋ ਸਕਦਾ ਭਾਜੀ।
ਨਹੀਂ, ਉਹ ਕਹਿੰਦੇ ਉਹਨਾਂ ਨੇ ਉਹੀ ਹੀਰੋ ਰਹਿਣਾ।
ਨਿੱਕਾ ਹੀ ਰਹਿਣਾ ਉਹਨੇ, ਨਿੱਕਾ ਨਿੱਕਾ ਜੈਲਦਾਰ।
ਕੀ ਬਾਤ।
ਤਾਂ ਹੀ ਲੋਕੀ ਥੱਲੇ ਕਮੈਂਟ ਵੀ ਕਰਕੇ ਪੁੱਛਦੇ ਨੇ ਵੀ ਨਿੱਕੇ ਜੈਲਦਾਰ ਨੇ ਵੱਡਾ ਕਦੋਂ ਹੋਣਾ, ਉਹ ਨਿੱਕਾ ਹੀ ਰਹੂਗਾ। ਤੇ ਬਸ ਤੂੰ ਬੀਬੀ, ਹਾਂ ਤੂੰ ਬੀਬੀ ਬਣ ਜਾਣਾ।
ਤੁਹਾਡਾ ਨਾ ਜਿਹੜਾ ਗਾਣਾ ਹੈਗਾ,
ਚਲੋ ਇਸ ਗੱਲ ਦਾ ਵੀ ਤੁਹਾਨੂੰ ਵੈਸੇ ਨਿਮਰਤ ਦੇ ਪੁਆਇੰਟ ਆਫ View ਤੋਂ ਆਨਸਰ ਕਰਦੇ ਹਾਂ ਅਸੀਂ। ਜਿਵੇਂ ਚਲੋ ਹੁਣ ਫॉर ਬੀਇੰਗ ਐਨ ਪ੍ਰੋਡਿਊਸਰ, ਜੇ ਮੈਂ ਸਰਗੁਣ ਦੀ ਵੀ ਗੱਲ ਕਰਾਂ ਹਨਾ, ਤੇ ਤੁਸੀਂ ਦੇਖੋ ਵੀ ਸ਼ਰੇਆਮ ਦੇਖ ਟ੍ਰੇਲਰ ਵੇਖ ਕੇ ਵੀ ਪਤਾ ਲੱਗਦਾ ਹੈ ਵੀ ਸਾਰੀਆਂ ਚੀਜ਼ਾਂ ਦੇ ਵਿੱਚੋਂ ਥੱਲੇ ਕਮੈਂਟਸ 'ਚ ਵੀ ਆ ਤੇ ਵੈਸੇ ਵੀ ਪਤਾ। ਮੈਂ ਤਾਂ ਨਿਮਰਤ ਨੂੰ ਕੱਲ ਅਸੀਂ ਇੰਟਰਵਿਊਜ਼ ਕਰਦੇ ਸੀ, ਉਹਦੇ 'ਚ ਵੀ ਕਿਹਾ ਸੀ ਵੀ ਤੇਰੀ one of the best performance ਆ, ਤੇ ਮੈਂ ਆਪਦੀ ਟੀਮ ਨੂੰ ਵੀ ਕਿਹਾ ਸੀ ਵੀ ਨਿਮਰਤ ਦੀ one of the best performance ਆ। ਫॉर ਬੀਇੰਗ ਐਨ ਪ੍ਰੋਡਿਊਸਰ ਜੇ ਸਰਗੁਣ ਨੇ ਮਤਲਬ ਟ੍ਰੇਲਰ ਦੇ ਵਿੱਚ ਵੀ ਡੋਮੀਨੇਟ ਕਰ ਰਹੀ ਹੈ, ਰਾਈਟ, ਤੇ ਫਿਲਮ ਦੇ ਵਿੱਚ ਵੀ ਡੋਮੀਨੇਟ ਕਰੂਗੀ, ਤੇ ਇਹ ਪੋਸੀਬਲ ਸੀਗਾ ਵੀ ਸਰਗੁਣ ਨੇ ਜਿਵੇਂ ਦਾ ਮਰਜ਼ੀ ਕਟਵਾ ਲੈਂਦੀ ਟ੍ਰੇਲਰ, ਰਾਈਟ, ਮਾਈਟ ਬੀ, ਤੇ ਫਿਰ ਉਹਨੂੰ ਵੀ ਇਹ ਲੱਗਿਆ ਵੀ ਯਾਰ ਫਿਲਮ ਲਈ ਬੈਸਟ ਲੱਗਿਆ ਕਿ ਮਤਲਬ ਹਰ ਬੰਦੇ, ਚਲੋ ਜੇ ਤੁਸੀਂ ਸੈਲਫਿਸ਼ ਹੋ ਕੇ ਵੀ ਸੋਚੋ, ਉਹ ਪ੍ਰੋਡਿਊਸਰ ਆ, ਉਹਨੇ ਚੀਜ਼ ਵੇਚਣੀ ਵੀ ਆ। ਜੇ ਇਨਸਾਨੀਅਤ ਦੇ ਤੌਰ ਤੇ ਵੇਖੋ ਤੇ ਉਹਨੂੰ ਲੱਗਿਆ ਨਹੀਂਗਾ ਵੀ ਇਹ ਡੋਮੀਨੇਟ ਕਰਦੀ ਆ ਯਾਰ, ਵੀ ਮੈਂ ਲੈਟ ਡਾਊਨ ਹੋ ਗਈ ਜਾਂ ਕੁਝ ਹੋ ਜਾਊਗਾ। ਤੇ 100% ਲੋਕਾਂ ਨੇ ਮਤਲਬ ਜਾਂ ਕਿਸੇ ਨੇ ਕਮੈਂਟ ਕਰਨਾ, ਉਹਨਾਂ ਨੇ ਇਹ ਨਹੀਂ ਵੇਖਣਾ ਵੀ ਉਹਨਾਂ ਦਾ ਭਾਈਚਾਰਾ ਆਪਸ 'ਚ ਕਿੱਦਾਂ ਦਾ ਜਾਂ ਕੁਛ ਆ, ਉਹਨਾਂ ਨੂੰ ਲੱਗਣਾ ਵੀ ਆਹ ਛਾ ਗਈ, ਆਹ ਖਾ ਗਈ, ਆਹ ਛਾ ਗਈ। ਤੇ ਉਹ ਸਾਨੂੰ ਆ ਬੈਸਟ ਓਵਰ ਦਾ ਟੌਪ ਜਦੋਂ ਫਿਲਮ ਚੱਲੇ। ਕੱਲ ਜੇ ਮੈਂ ਸੈਲਫਿਸ਼ ਹੋ ਕੇ ਆਨਸਰ ਕਰਾਂ, ਫੋਰ ਐਗਜ਼ਾਮਪਲ ਮੈਂ ਇਹ ਫਿਲਮ ਸੁਪਰ ਡੂਪਰ ਹਿੱਟ ਹੁੰਦੀ ਆ, ਮੇਰੇ 5 ਡਾਇਲੋਗ ਆ, 10 ਡਾਇਲੋਗ ਆ, ਹੀਰੋ ਤੇ ਫਿਲਮ ਦਾ ਮੈਂ ਹੀ ਆ, ਅਗਲੀ 'ਚ ਵੀ ਮੈਂ ਹੀ ਹੋਣਾ, ਜੇ ਸਾਹ ਸੱਤ ਰਹੇ ਮਹਾਰਾਜ ਦੀ ਕਿਰਪਾ ਨਾਲ, ਤੇ ਉਦੋਂ ਅਗਲੀ 'ਚ ਵੀ ਮੈਂ ਹੀ ਹੋਊਂਗਾ, ਰਾਈਟ। ਤੇ ਉਹ ਸੋ ਇਹਦੇ 'ਚ ਇਨਸਿਕਿਉਰਿਟੀ ਐਂਡ ਆਲ ਸਾਰਾ ਕੁਛ ਕੁਛ ਨਹੀਂਗਾ। ਤੇ ਰਹੀ ਗੱਲ ਨਿਮਰਤ ਦੀ, ਇਹਨੇ one of the best performance ਹੈ ਇਹਦੀ ਲਾਈਫ ਦੀ। ਮੈਂ ਕੱਲ੍ਹ ਵੀ ਇਹਦੇ ਨਾਲ ਡਿਸਕਸ਼ਨ ਕੀਤੀ ਸੀਗੀ, ਤੇ ਜਦੋਂ ਤੁਸੀਂ ਫਿਲਮ ਵੇਖੋਗੇ ਤੇ ਇਹ ਤਾਂ ਖੈਰ ਟ੍ਰੇਲਰ ਆ 2-2.5 ਮਿੰਟਾਂ ਦਾ, ਜਦੋਂ 2.5 ਘੰਟੇ ਦੀ ਫਿਲਮ ਹੋਊਗੀ ਤੇ you will be like be surprised. ਤੇ ਸੱਚੀ ਬਹੁਤ ਜ਼ਿਆਦਾ ਬਾਕਮਾਲ ਫਿਲਮ ਆ, ਸਹੁੰ ਲੱਗੇ।
ਤੇ ਨਾ ਜਦ ਤੁਹਾਡਾ ਗਾਣਾ ਅਸੀਂ ਦੇਖਿਆ ਹੈ, ਗਾਣਾ ਜਦ ਨੱਚਦੀ ਗਾਣਾ ਵੇਖਦੇ ਆ, ਉਹਦੇ ਵਿੱਚ ਕੁਝ ਪੁਆਇੰਟਸ ਐਸੇ ਆਉਂਦੇ ਨੇ, ਪਤਾ ਲੱਗਦਾ ਹੈ ਕਿ ਯਾਰ ਕਿ ਇਹ ਸ਼ਾਇਦ ਡਾਇਰੈਕਟ ਨਹੀਂ ਕੀਤੇ ਜਾ ਸਕਦੇ, ਹੈ ਨਾ, ਕਿ ਇਹ ਜਸਟ ਲਾਈਕ ਡਾਇਰੈਕਟਰ ਸਾਹਿਬ ਨੇ ਵੀ ਕਿਹਾ ਕਿ ਖੁੱਲ੍ਹਾ ਛੱਡ ਦਿਓ ਇਹਨਾਂ ਨੂੰ, do whatever you want. ਕੀ ਇਹ ਪੁਆਇੰਟ ਸੱਚੀ ਐਸੇ ਸੀਗੇ? ਕਿਉਂਕਿ ਉਹ ਲੱਗ ਰਹੇ ਨੇ ਮੈਨੂੰ ਸੀਨ ਦੇਖ ਕੇ ਲੱਗਿਆ ਕਿ ਨਾ ਤੁਸੀਂ ਕਰੋ ਜੋ ਕਰ ਸਕਦੀਆਂ ਹੋ। ਕਿ ਮੈਂ ਜਾਣਨਾ ਚਾਹੂੰਗਾ ਦੋਹਾਂ ਤੋਂ। ਨਿਮਰਤ ਸ਼ੁਰੂ ਕਰ ਲਓ, ਕੋਈ ਨਹੀਂ।
ਹਾਂਜੀ, ਬਹੁਤ ਸਾਰੇ ਸੀਨਸ 'ਚ ਵੀ ਇਦਾਂ ਸੀਗਾ, ਜਦੋਂ ਅਸੀਂ ਲੜਦੇ ਸੀ ਉਦੋਂ ਸਾਡੇ ਕੋਲ ਡਾਇਲੌਗਸ ਨਹੀਂ ਸੀ ਹੁੰਦੇ। ਸਾਨੂੰ ਸਰ ਕਹਿੰਦੇ ਸੀਗੇ ਕਿ ਆਪਣੇ ਹਿਸਾਬ ਨਾਲ ਤੁਸੀਂ ਲੜ ਲਓ ਔਰ ਜਿੰਨਾ ਕੁ ਸੈੱਟ ਲੱਗਦਾ ਓਨਾ ਕੁ ਲੜ ਲਓ। ਤੇ ਬਾਕੀ ਗੀਤ ਦੇ ਵਿੱਚ ਤਾਂ ਅਸੀਂ ਕੋਰੀਓਗ੍ਰਾਫੀ ਸੀਗੀ, ਲੇਕਿਨ ਹਾਂਜੀ, ਜਿਹੜਾ ਅਸੀਂ ਉਹ ਨਾਗਿਨ ਡਾਂਸ ਕਰ ਰਹੇ ਹਾਂ, ਉਹ ਅਸੀਂ ਆਪ ਹੀ ਖੁਦ ਹੀ ਕੀਤਾ।
ਨਹੀਂ, ਬਹੁਤ ਵਧੀਆ ਨਾਗਿਨ ਡਾਂਸ ਹੈ ਬਾਈ ਦਾ ਵੇ ਉਹ। ਸਰਗੁਣ?
ਤੇ ਅਸੀਂ ਫੋਰਸ ਕਰਕੇ ਕੀਤਾ ਕਿ ਨਹੀਂ, ਸਾਨੂੰ ਨਾਗਿਨ ਡਾਂਸ ਕਰਾਓ। ਹਮੇਸ਼ਾ ਬੰਦੇ ਹੀ ਕਰਦੇ ਆ ਬਰਾਤਾਂ 'ਚ ਨਾਗਿਨ ਡਾਂਸ। ਮੈਂ ਕਿਹਾ ਇਸ ਵਾਰੀ ਕੁੜੀਆਂ ਕਰਨਗੀਆਂ। ਸੋ ਅਸੀਂ ਦੁਬਾਰਾ ਦੁਬਾਰਾ ਟੇਕ ਵੀ ਲਏ ਕਿਉਂਕਿ ਸਾਨੂੰ ਬਹੁਤ ਮਜ਼ੇ ਆ ਰਹੇ ਸੀ। ਸੋ ਅਸੀਂ ਕੁਝ ਚੀਜ਼ਾਂ ਐ ਸਿਰਫ ਆਪਦੇ ਮਜ਼ੇ ਲਈ ਵੀ ਕਰਦੇ ਹਾਂ।